ਕਾਂਗਰਸ ਪਾਰਟੀ ਜਿੰਦਾਬਾਦ। ਆ ਗਿਆ ਵੀ ਆ ਗਿਆ, ਰਿਤੂ ਮਲਿਕ ਜਿੰਦਾਬਾਦ। ਰਿਤੂ ਮਲਿਕ ਜਿੰਦਾਬਾਦ। ਰਿਤੂ ਮਲਿਕ ਜਿੰਦਾਬਾਦ। India National Congress ਜਿੰਦਾਬਾਦ। India National Congress ਜਿੰਦਾਬਾਦ। ਆ ਗਿਆ ਪੰਜੇ ਵਾਲੇ ਦੀ ਬੱਲੇ ਬੱਲੇ, ਪੰਜੇ ਵਾਲੇ ਦੀ ਬੱਲੇ ਬੱਲੇ। ਰਿਤੂ ਤੇਰੀ ਸੋਚ ਤੇ, ਰਿਤੂ ਤੇਰੀ ਸੋਚ ਤੇ, ਰਿਤੂ ਮਲਿਕ ਜਿੰਦਾਬਾਦ, ਰਿਤੂ ਮਲਿਕ ਜਿੰਦਾਬਾਦ। ਰਿਤੂ ਤੇਰੀ ਸੋਚ ਤੇ ਕਾਂਗਰਸ ਪਾਰਟੀ ਜਿੰਦਾਬਾਦ।
ਮੈਂ ਪੱਤਰਕਾਰ ਗੁਰਦੀਪ ਭਾਮੀਆਂ, ਦੇਸ਼ ਦੁਨੀਆ ਚੈਨਲ ਤੋਂ। ਦੇਸ਼ ਦੁਨੀਆ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਵਾਰਡ ਨੰਬਰ ਇੱਕੀ ਦੇ ਵਿੱਚ, ਜਿੱਥੋਂ ਸਨੀ ਮਲਿਕ ਜੀ ਦੇ ਵਾਈਫ ਸ੍ਰੀ ਰਿਤੂ ਜੀ ਰਿਤੂ ਮਲਿਕ। ਰਿਤੂ ਮਲਿਕ ਜੀ ਚੋਣ ਲੜ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਰਿਤੂ ਜੀ?
ਮੈਂ ਵਾਰਡ ਨੰਬਰ ਇੱਕੀ ਤੋਂ ਰਿਤੂ ਮਲਿਕ ਬਤੌਰ ਉਮੀਦਵਾਰ ਕਾਂਗਰਸ ਵੱਲੋਂ ਐਲਾਨੀ ਗਈ ਹਾਂ, ਇਸ ਲਈ ਮੈਂ ਉਹਦਾ ਧੰਨਵਾਦ ਕਰਦੀ ਹਾਂ ਜੀ, ਸਮੁੱਚੀ ਕਾਂਗਰਸ ਲੀਡਰਸ਼ਿਪ ਦਾ।
ਅੱਛਾ, ਇੱਕੀ ਨੰਬਰ ਵਾਰਡ ਦੇ ਵਿੱਚ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਵਿੱਚ ਪ੍ਰਚਾਰ ਕਰਨ ਜਾ ਰਹੇ ਹੋ ਜੀ?
ਸਰ, ਜਿਵੇਂ ਕਿ ਤੁਹਾਨੂੰ ਪਤਾ ਹੈ, ਪਹਿਲੇ ਇਹ ਸ- ਮਤਲਬ ਪਾਲ ਸਿੰਘ ਗਰੇਵਾਲ ਸਰ ਕੋਲ ਸੀਗੀ ਜੀ, ਉਹਨਾਂ ਨੇ ਕਾਫੀ ਸੁਧਾਰ ਕੀਤੇ ਹੋਏ ਹੈ, ਬਟ ਜਿਵੇਂ ਕਿ ਦੋ ਸਾਲ ਜਿਹੜੀ ਨਵੀਂ ਪਾਰਟੀ ਆਈ ਹੈ, ਉਹਨੇ ਕੋਈ ਕੰਮ ਨਹੀਂ ਕੀਤਾ, ਤਾਂ ਜਿਹੜੇ ਕੰਮ ਰਹਿ ਗਏ ਹੈ ਮੈਂ ਉਹ ਸਾਰੇ ਕੰਮ ਮਤਲਬ ਚੰਗੇ ਢੰਗ ਨਾਲ ਕਰਾਵਾਂਗੀ। ਮੈਂ ਇੱਕ ਕਹਿੰਦੇ ਆ ਕਿ ਕਾਂਗਰਸ ਇੱਕ ਮਤਲਬ ਮਿਡਲ ਪਾਰਟ ਹੁੰਦਾ ਹੈ ਕਿ ਸਰ ਅ, ਜਨਤਾ ਦੀ ਜਿਹੜੀ ਸਾਰੀ ਪਰੇਸ਼ਾਨੀ ਹੈ ਨਾ, ਉਹਨੂੰ ਅ, ਮਤਲਬ ਸਰਕਾਰ ਤੱਕ ਪਹੁੰਚਾਉਣ ਦਾ। ਇਸ ਲਈ ਮੈਂ ਇੱਕ ਕੌ- ਅ, ਵਧੀਆ ਕਾਉਂਸਲਰ ਦੇ ਤੌਰ ਤੇ ਆਪਣੀ ਜਨਤਾ ਦੀਆਂ ਸਾਰੀ ਪਰੇਸ਼ਾਨੀਆਂ ਨੂੰ ਦੂਰ ਕਰਕੇ ਕਾਂਗਰਸ ਪਾਰਟੀ ਤੱਕ ਪਹੁੰਚਾਵਾਂਗੀ। ਉਹਨਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਦਊਂਗੀ। ਮੈਂ ਦਿਨ ਰਾਤ ਇੱਕ ਕਰਕੇ ਆਪਣੀ ਮਤਲਬ ਜਨਤਾ ਦੀ ਧਿਆਨ ਰੱਖਾਂਗੀ।
ਵਿਰੋਧੀ ਪਾਰਟੀਆਂ ਵੀ ਨੇ ਜੋ ਵੀ ਵੱਡੇ ਵੱਡੇ ਦਾਅਵੇ ਕਰ ਰਹੀਆਂ ਨੇ, ਕਿ ਤੁਸੀਂ ਉਹਨਾਂ ਤੋਂ ਵੱਖਰਾ ਅਜਿਹਾ ਕੀ ਕਰਨ ਜਾ ਰਹੇ ਹੋ ਜੀ?
ਸਰ, ਵਿਰੋਧੀ ਪਾਰਟੀਆਂ ਦਾ ਮੈਨੂੰ ਪਤਾ ਨਹੀਂ, ਲੇਕਿਨ ਮੈਨੂੰ ਆਪਣਾ ਪਤਾ ਹੈ ਕਿ ਮੈਂ ਕੀ ਕਰ ਸਕਦੀ ਹਾਂ ਜੀ। ਮੈਂ ਇੱਕ ਔਰਤ ਹੋਣ ਦੇ ਨਾਤੇ ਮਤਲਬ ਮੈਂ ਸਾਰਾ ਸੰ- ਸੰਭਾਲ ਸਕਦੀ ਹਾਂ ਕਿ ਜੇ ਇੱਕ ਔਰਤ ਘਰ ਸੰਭਾਲ ਸਕਦੀ ਹੈ, ਬਾਹਰ ਸੰਭਾਲ ਸਕਦੀ ਹੈ ਨਾ, ਤਾਂ ਮੈਂ ਆਪਣਾ ਜਿਹੜਾ ਮੇਰਾ ਵਾਰਡ ਹੈ ਨਾ, ਉਹ ਇੱਕ ਮੇਰਾ ਪਰਿਵਾਰ ਹੈ। ਮੈਂ ਕਹਿੰਦੇ ਹੁੰਦੇ ਆ ਕਿ ਔਰਤ ਇੱਕ ਸੰਗਮਰਮਰ ਪੱਥਰ ਨਹੀਂ ਹੈ, ਇੱਕ ਬੁਨਿਆਦ ਦੀ ਇੱਟ ਹੈ, ਜਿਹਦੇ ਤੋਂ ਬਿਨਾਂ ਘਰ ਨਹੀਂ ਬਣ ਸਕਦਾ। ਮੈਂ ਉਹ ਇੱਟ ਬਣ ਕੇ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਸੰਭਾਲਾਂਗੀ ਤੇ ਪਰਿਵਾਰ ਨੂੰ ਸਹੀ ਕਰਕੇ ਰੱਖਾਂਗੀ।
ਇਸ ਵਾਰਡ ਦੇ ਹੋਰ ਕਿਹੜੇ-ਕਿਹੜੇ ਮੇਨ ਮੁੱਦੇ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੁੰਦੇ ਹੋ?
ਸਰ, ਪਹਿਲੇ ਤਾਂ ਪਾਰਕਾਂ ਪਾਰਕਾਂ ਨੂੰ ਸਾਫ਼ ਸੁਥਰਾ ਰੱਖਾਂਗੀ। ਬਾਕੀ ਕੀ ਜਿਵੇਂ ਕਿ ਆ ਜ਼ਮੀਨ ਉੱਚ- ਮਤਲਬ ਜ਼ਮੀਨਾਂ ਉੱਚੀਆਂ ਹੋ ਗਈਆਂ, ਘਰ ਦਾ ਪੱਧਰ ਨੀਵਾਂ ਹੋ ਗਿਆ ਹੈ, ਉਹ ਚੀਜ਼ਾਂ ਸਹੀ ਕਰਾਵਾਂਗੀ। ਸੜਕਾਂ ਮਤਲਬ ਅ, ਬਿਲਕੁਲ ਉਹ ਹੈ, ਕਿਉਂਕਿ ਜਿਹੜੀ ਇਹ ਪਾ- ਵਾਰਡ ਹੈ ਨਾ, ਇਹ ਮਿਕਸ ਲੈਂਡ ਯੂਜ਼ ਵਾਰਡ ਹੈ। ਇਹਦੇ 'ਚ ਹਰ ਤਰ੍ਹਾਂ ਦਾ ਰਿਹਾਇਸ਼ੀ ਏਰੀਆ ਹੈ, ਸਾਰੇ ਏਰੀਏ ਪੈਂਦੇ ਹੈ, ਫੈਕਟਰੀਆਂ ਵੀ ਹੈ, ਅ, ਮਾਰਕੀਟਾਂ ਵੀ ਹੈ। ਤਾਂ ਮਤਲਬ ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਹਰ ਚੀਜ਼ ਨੂੰ ਦੇਖਾਂਗੀ ਔਰ ਹਰ ਚੀਜ਼ ਦਾ ਮੁਆਇਨਾ ਕਰਾਂਗੀ। ਤੁਸੀਂ ਮੈਨੂੰ ਇੱਕ ਵਾਰੀ ਮੌਕਾ ਦੇ ਕੇ ਦੇਖੋ, ਮੈਂ ਤੁਹਾਨੂੰ ਕਦੀ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ। ਤੁਸੀਂ ਚੌਵੀ ਘੰਟੇ ਜਦੋਂ ਮੈਨੂੰ ਮਰਜ਼ੀ ਕੰਮ ਕਰਾ ਸਕਦੇ ਹੋ।
ਵਾਰਡ ਨੰਬਰ ਇੱਕੀ ਦੇ ਵੋਟਰਾਂ ਤੇ ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸਰ, ਮੈਂ ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇੱਕ ਵਾਰੀ ਮੈਨੂੰ ਮੌਕਾ ਦੇ ਕੇ ਦੇਖੋ, ਮੈਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ। ਮੈਂ ਬਾਜਵਾ ਸਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੋਂ ਮਤਲਬ ਇੱਕ ਮੌਕਾ ਦਿੱਤਾ ਹੈ, ਤੇ ਮੈਂ ਉਹਨਾਂ ਨੂੰ ਮਤਲਬ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ। ਮੈਂ ਸਰ ਦੀ ਸਾਰੀ ਉਮੀਦਾਂ ਤੇ ਖਰੀ ਉਤਰਾਂਗੀ ਜੀ।
ਇਹ ਸਨ ਸਾਡੇ ਨਾਲ ਵਾਰਡ ਨੰਬਰ ਇੱਕੀ ਤੋਂ ਸਨੀ ਮਲਿਕ, ਉਹਨਾਂ ਦੇ ਵਾਈਫ ਧਰਮ ਪਤਨੀ ਰੀਤੂ ਮਲਿਕ ਜੀ। ਧੰਨਵਾਦ।